ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਸਾਰੇ ਭੈਣ ਭਰਾ ਵੱਡੇ ਨਿੱਕੇ ਚੜ੍ਹਦੀ ਕਲਾ 'ਚ ਹੋਣਗੇ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬੇਨਤੀ ਹੈ ਕਿ ਮੈਂ ਪਿੱਛੇ ਜਿਹੇ ਪੋਸਟਾਂ ਪਾਈਆਂ ਸੀ, ਇੱਕ ਵੀਡੀਓ ਵੀ ਪਾਈ ਹੈ ਕਿ ਮੈਂ ਇੱਕ ਅਗਸਤ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਕੋਠੀ ਅੱਗੇ ਭੁੱਖ ਹੜਤਾਲ ਰੱਖਾਂਗਾ, ਕਿਉਂਕਿ ਉੱਨੀ ਸੌ ਚੁਰਾਸੀ ਵਿੱਚ ਜਿਨ੍ਹਾਂ ਨੇ ਜੋਧਪੁਰ ਜੇਲ੍ਹ ਕੱਟੀ ਆ, ਆਪਣੇ ਪਿੰਡੇ 'ਤੇ ਸੰਤਾਪ ਹੰਢਾਇਆ, ਅੱਜ ਚਾਲੀ ਸਾਲ ਹੋ ਗਏ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਉਹਦੇ ਵਿੱਚ ਮੈਂ ਵੀ ਹੈਗਾ। ਔਰ ਧਰਨਾ ਲਾਉਣ ਦਾ ਜਾਂ ਭੁੱਖ ਹੜਤਾਲ 'ਤੇ ਬੈਠਣ ਦਾ ਮੇਨ ਮਕਸਦ ਇਹ ਹੈ ਕਿ ਮੈਂ ਚੌਵੀ ਸਾਲ ਹਾਈ ਕੋਰਟ ਕੇਸ ਲੜਿਆ ਆਪਣੇ ਪੱਲਿਓਂ, ਅਤੇ ਸੱਚਾਈ ਇਹ ਹੈ ਕਿ ਮੈਨੂੰ ਨਹੀਂ ਜੇ ਸ਼੍ਰੋਮਣੀ ਕਮੇਟੀ ਨੇ ਕੋਈ ਵਕੀਲ ਦਿੱਤਾ, ਨਾ ਕੋਈ ਸਹਾਇਤਾ ਦਿੱਤੀ ਹੈ। ਬਾਕੀ ਜੋਧਪੁਰੀਆਂ ਦੇ ਕੇਸ, ਜੋਧਪੁਰੀਆਂ ਦੇ ਜਿੰਨੇ ਵੀ ਕੇਸ ਆ ਉਹ ਸ਼੍ਰੋਮਣੀ ਕਮੇਟੀ ਨੇ ਲੜੇ ਔਰ ਵਕੀਲ ਵੀ ਦਿੱਤੇ ਆ। ਇਹ ਨਹੀਂ ਮੈਨੂੰ ਪਤਾ ਕਿ ਉਹਨਾਂ ਨੇ ਕਿਉਂ ਨਹੀਂ ਦਿੱਤੇ, ਉਹਨਾਂ ਦੀ ਮਨਸ਼ਾ ਕੀ ਸੀ ਤੇ ਉਹ ਜਾਣਦੇ ਆ। ਉੱਨੀ ਸੌ ਨੜਿਨਵੇਂ ਤੋਂ ਲੈ ਕੇ ਰੈਗੂਲਰ ਮੇਰਾ ਕੇਸ ਚੱਲਦਾ ਰਿਹਾ ਔਰ ਮੈਂ ਹਰ ਤਰੀਕ 'ਤੇ ਭੁਗਤਦਾ ਰਿਹਾ। ਮੇਰੀ ਲੱਤ 'ਤੇ ਸੱਟ ਲੱਗ ਗਈ ਸੀ ਅਤੇ ਮੇਰੇ ਕੋਲ ਜਾਇਆ ਨਹੀਂ ਗਿਆ, ਉਸ ਕਰਕੇ ਥੋੜ੍ਹਾ ਜਿਹਾ ਵਿੱਚ ਰੁਕਾਵਟ ਪਈ ਹੈ। ਔਰ ਦੋ ਹਜ਼ਾਰ ਵੀਹ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ ਤਿੰਨ ਸੌ ਪੱਚੀ ਬੰਦਿਆਂ ਦੇ ਕੇਸ ਮੇਰੇ ਨਾਲ ਜੋੜ ਦਿੱਤੇ ਔਰ ਉਹ ਇੱਕੀ ਚਾਰ ਦੋ ਹਜ਼ਾਰ ਤੇਈ ਨੂੰ ਇਹ ਸਾਰੇ ਜਿਹੜੇ ਕੇਸ ਹਾਈ ਕੋਰਟ ਨੇ ਡਿਸਮਿਸ ਕਰ ਦਿੱਤੇ, ਖਾਰਜ ਕਰ ਦਿੱਤੇ, ਖਤਮ ਕਰ ਦਿੱਤੇ। ਇਹ ਤੁਸੀਂ ਸਾਰੇ ਜਾਣਦੇ ਕਿ ਨੱਬੇ ਦਿਨ ਦੇ ਵਿੱਚ ਵਿੱਚ ਉਹ ਕੇਸ ਲੱਗਦੇ ਨੇ। ਪਹਿਲੋਂ ਵੀ ਜੋਧਪੁਰੀਆਂ ਨੂੰ ਗੁੰਮਰਾਹ ਕੀਤਾ ਗਿਆ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀ ਕਿ ਕੇਸ ਨਾ ਕਰੋ ਜੀ, ਤੁਹਾਨੂੰ ਪੈਸੇ ਦਵਾ ਦਾਂਗੇ, ਤੁਹਾਨੂੰ ਮੁਆਵਜ਼ਾ ਮਿਲੂ, ਜਿਹੜੇ ਨਹੀਂ ਵੀ ਕੋਰਟ ਦੇ ਵਿੱਚ ਜਾਂਦੇ, ਪਰ ਉਹਨਾਂ ਨੂੰ ਮਿਲਿਆ ਨਹੀਂ ਕੁਛ ਵੀ। ਹੁਣ ਚੌਵੀ ਸਾਲ ਮੈਂ ਇਕੱਲੇ ਨੇ ਆਪਣੇ ਪੱਲਿਓਂ ਪੈਸੇ ਲਾ ਕੇ ਕੇਸ ਕੀਤਾ ਹੋਵੇ, ਕੇਸ ਲੜਿਆ ਹੋਵੇ, ਉਹਦੇ ਨਾਲ ਤਿੰਨ ਸੌ ਪੱਚੀ ਬੰਦੇ ਹੋਰ ਨਵੇਂ ਸਿਰੋਂ ਆ ਜਾਣ ਜਿਨ੍ਹਾਂ ਨੂੰ ਸਭ ਕੁਝ ਮਿਲਿਆ। ਸਰਕਾਰ ਦੇ ਖਾਤੇ ਦੇ ਵਿੱਚ ਇਹਨਾਂ ਨੂੰ ਬਹੁਤ ਕੁਛ ਮਿਲਿਆ ਔਰ ਇਕੱਲਾ ਮੈਂ ਹੀ ਰਹਿ ਗਿਆ। ਔਰ ਮੇਰੇ ਕੋਲ ਕੁਝ ਐਸੇ ਵੀ ਬੰਦੇ ਮੇਰੇ ਸੰਪਰਕ ਦੇ ਵਿੱਚ ਹੈਗੇ ਕਿ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਉਹਨਾਂ ਨੂੰ ਨਹੀਂ ਕੁਛ ਨਹੀਂ ਮਿਲਿਆ, ਵੀ ਮੇਰੇ ਵਾਂਗੂ ਫਾਡੀ ਤੁਰੇ ਫਿਰਦੇ ਨੇ। ਅਤੇ ਜੇ ਭਰਾਵੋ ਦੂਜਿਆਂ ਨੂੰ ਨਹੀਂ ਮਿਲਿਆ ਤਾਂ ਵੀ ਮੇਰੇ ਨਾਲ ਆਣ ਕੇ ਬੈਠ ਜਾਂਦੇ।
ਹੁਣ ਮਸਲਾ ਹੈ ਕਿ ਮੈਂ ਏਸੀ ਪਰਿਵਾਰ ਦੇ ਨਾਲ, ਗਰੀਬ ਪਰਿਵਾਰ ਨਾਲ ਸੰਬੰਧਿਤ ਹਾਂ, ਔਰ ਜਿਹਨੇ ਚੌਵੀ ਸਾਲ ਦੀ ਮਿਹਨਤ ਆਪਣੀ ਕੋਰਟਾਂ 'ਚ ਲਾਈ ਹੋਵੇ, ਉਹਨੂੰ ਆਸ ਉਮੀਦ ਹੋਵੇ, ਫਿਰ ਉਹਦਾ ਕੇਸ, ਫਿਰ ਮੇਰਾ ਕੇਸ ਦੇਖੋ, ਨਾ ਉਹ ਕੇਸ ਦੀ ਸੁਣਵਾਈ ਹੋਈ, ਨਾ ਮੇਰਾ ਪੱਖ ਸੁਣਿਆ, ਨਾ ਜੱਜ ਸਾਹਿਬ ਨੇ ਕੋਈ ਫੈਸਲਾ ਸੁਣਾਇਆ ਕਿ ਚੰਨਣ ਸਿੰਘ ਦਾ ਕੇਸ ਹੈ ਜੀ, ਇੰਨੇ ਚਿਰ ਦਾ ਸੀ ਆ, ਇਸ ਕਰਕੇ ਇਹਨੂੰ ਖਾਰਜ ਕੀਤਾ ਗਿਆ। ਮੇਰਾ ਪੱਖ ਸੁਣਿਆ ਹੀ ਨਹੀਂ। ਉਸ ਦਿਨ ਮੇਰਾ ਵਕੀਲ ਹਾਜ਼ਰ ਹੀ ਨਹੀਂ ਹੋਇਆ। ਉਹ ਸਾਰੇ ਵਕੀਲ ਸ਼੍ਰੋਮਣੀ ਕਮੇਟੀ ਦੇ ਸੀ ਤੇ ਕੇਸ ਤੇ ਮੇਰੇ ਮਗਰ ਕੇਸ ਦੇ ਨਾਲ ਲੱਗੇ ਸੀ ਸਾਰੇ ਕੇਸ। ਔਰ ਜੋ ਸਰਕਾਰ ਦੇ ਖਾਤੇ ਦੇ ਵਿੱਚ ਜੋਧਪੁਰੀਆਂ ਨੂੰ ਬੜਾ ਕੁਝ ਦਿੱਤਾ ਗਿਆ। ਹੁਣ ਬੜਾ ਕੁਛ ਦੇਣ ਦੇ ਚੱਕਰ ਦੇ ਵਿੱਚ ਉਹ ਜਿਹੜੇ ਸਾਰੇ ਕੇਸ ਡਿਸਮਿਸ ਹੋਏ, ਨਾਲ ਮੇਰਾ ਵੀ ਖਾਰਜ ਹੋ ਗਿਆ। ਭਈ ਮੇਰਾ ਕੀ ਕਸੂਰ ਸੀ? ਔਰ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਕੋਲੋਂ ਕੁਤਾਹੀ ਹੋਈ ਆ, ਜਿਹ 'ਚ ਮੈਨੂੰ ਕੋਈ ਗੁਰੇਜ਼ ਨਹੀਂ ਕਹਿਣ ਦੇ ਵਿੱਚ, ਕਿਉਂਕਿ ਮੈਂ ਖੁਦ ਅਕਾਲੀ ਦਲ ਦੇ ਵਿੱਚ ਮੀਤ ਪ੍ਰਧਾਨ ਹਾਂ। ਔਰ ਗਲਤ ਨੂੰ ਗਲਤ, ਜਿੱਥੇ ਕੋਈ ਕੁਤਾਹੀ ਹੁੰਦੀ ਉਹਨੂੰ ਕੁਤਾਹੀ ਕਹਿ ਦੇਣਾ ਚਾਹੀਦਾ, ਜਿਹਦੇ ਵਿੱਚ ਕੋਈ ਮਾੜੀ ਗੱਲ ਨਹੀਂ। ਔਰ ਉਹ ਉਹ ਜੋਧਪੁਰੀ ਜਿਹੜੇ ਵਿਚਾਰੇ ਅੱਜ ਅਕਾਲੀ ਦਲ ਤੋਂ ਟੁੱਟੇ ਨੇ, ਅੱਜ ਬੇਮੁਖ ਹੋ ਗਏ ਨੇ ਉਹ ਅਕਾਲੀ ਦਲ ਦੇ ਤੋਂ, ਬਹੁਤ ਰੋਸ ਪ੍ਰਗਟ ਕਰਦੇ ਮੇਰੇ ਕੋਲ, ਔਰ ਉਹਨਾਂ ਕੋਲ ਇੰਨੀ ਹਿੰਮਤ ਵੀ ਨਹੀਂ ਹੈ ਕਿ ਉਹ ਕਿਤੇ ਆਣ ਕੇ ਆਪਣੀ ਆਵਾਜ਼ ਬੁਲੰਦ ਕਰ ਦੇਣ ਜਾਂ ਆਪਣੀ ਮੰਗ ਰੱਖਣ। ਕਈਆਂ ਕੋਲ ਤੇ ਕਿਰਾਏ ਤੱਕ ਜੋਗੇ ਪੈਸੇ ਨਹੀਂ ਹੈਗੇ, ਕਿੱਥੋਂ ਆਉਣਗੇ, ਕਿੱਦਾਂ ਹੱਕ ਆਪਣਾ ਮੰਗਣਗੇ? ਉਸ ਹਲਕੇ ਦੇ ਹਲਕਾ ਇੰਚਾਰਜ ਜਾਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਆ ਕਿਤੇ ਨਾ ਕਿਤੇ ਇਹੋ ਜਿਹੀਆਂ ਕੁਤਾਹੀਆਂ, ਬੜੀ ਵੱਡੀ ਕੁਤਾਹੀ ਸ਼੍ਰੋਮਣੀ ਕਮੇਟੀ ਕੋਲ ਹੋਈ ਆ ਕਿ ਜੋਧਪੁਰੀਆਂ ਦੀ ਬਾਤ ਹੀ ਨਹੀਂ ਪੁੱਛੀ। ਇਸ ਸੰਬੰਧ 'ਚ ਮੈਂ ਪਹਿਲਾਂ ਵੀ ਗੱਲ ਕੀਤੀ ਸੀ। ਹੁਣ ਮਸਲਾ ਇੱਥੇ ਇਹ ਆਉਂਦਾ ਕਿ ਸਰਕਾਰ ਦੇ ਖਾਤੇ ਦੇ ਵਿੱਚ ਜੋਧਪੁਰੀਆਂ ਨੂੰ ਬਹੁਤ ਕੁਛ ਮਿਲਿਆ ਔਰ ਜੋਧਪੁਰੀਆਂ ਦਾ ਲੱਗਾ ਕਿ ਕੁਛ ਨਹੀਂ ਲੱਗਾ। ਚੌਵੀ ਸਾਲ ਦੀ ਕਮਾਈ ਤੇ ਮੇਰੀ ਲੱਗੀ ਆ, ਜਿਹੜਾ ਮੈਂ ਹਾਈ ਕੋਰਟ ਆਉਂਦਾ ਰਿਹਾ, ਹਰ ਤਰੀਕੇ ਆਉਣਾ, ਫਿਰ ਵਕੀਲ ਨੂੰ ਪੈਸੇ ਦੇਣੇ। ਬਾਕੀਆਂ ਦੇ ਕੇਸ ਤੇ ਸ਼੍ਰੋਮਣੀ ਕਮੇਟੀ ਨੇ ਲੜੇ ਆ। ਇਸ ਚੀਜ਼ ਨੂੰ ਆਧਾਰ ਰੱਖ ਕੇ, ਮੁੱਖ ਰੱਖ ਕੇ ਮੈਂ ਕੱਲ੍ਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਦੀ ਕੋਠੀ ਅੱਗੇ ਭੁੱਖ ਹੜਤਾਲ ਰੱਖਣੀ ਹੈ। ਔਰ ਸਰਕਾਰ ਨੂੰ ਵੀ ਬੇਨਤੀ ਕਰਨੀ ਕਿ ਤੁਸੀਂ ਇੱਦਾਂ ਕਰੋ, ਕੋਈ ਸਬ ਕਮੇਟੀ ਬਣਾਓ ਤਾਂ ਕਿ ਪਤਾ ਲੱਗੇ ਕਿ ਆਖਿਰ ਜੋਧਪੁਰੀਆਂ ਨੂੰ ਮਿਲਿਆ ਕੀ ਆ, ਦਿੱਤਾ ਕੀ ਆ। ਤੇ ਨਾਲੇ ਹੁਣ ਮੇਰੇ ਸੁਣਨ ਦੇ ਵਿੱਚ ਆਇਆ ਕਿ ਸ਼੍ਰੋਮਣੀ ਕਮੇਟੀ ਨੇ ਜੋਧਪੁਰੀਆਂ ਦੇ ਫਿਰ ਕੇਸ ਹਾਈ ਕੋਰਟ ਤੇ ਚਲਾਏ ਨੇ, ਤੇ ਉਹ ਇੱਕ ਵਕੀਲ ਮੈਨੂੰ ਦਿੱਤਾ ਵਿਸ਼ਨੂੰ ਦੱਤ, ਨੰਬਰ ਦਿੱਤਾ ਸੀ ਮੈਨੂੰ ਕੇਸ ਕੇਸ ਦਾ ਡਾਇਰੀ ਨੰਬਰ, ਉਹ ਕੇਸ ਡਾਇਰੀ ਨੰਬਰ ਤੱਕ ਹੀ ਸੀਮਿਤ ਰਹਿ ਗਿਆ। ਹੁਣ ਮੈਂ ਇੱਕ ਗਰੀਬ ਪਰਿਵਾਰ ਦੇ ਨਾਲ, ਏਸੀ ਪਰਿਵਾਰ ਦੇ ਨਾਲ ਸੰਬੰਧਿਤ ਹਾਂ ਔਰ ਚੌਵੀ ਸਾਲ ਮੈਂ ਕੇਸ ਲੜਿਆ ਔਰ ਮੇਰੇ ਕੇਸ ਦੇ ਮਗਰ ਲਾ ਕੇ ਤੇ ਮੇਰਾ ਹੀ ਸਭ ਤੋਂ ਵੱਡਾ ਨੁਕਸਾਨ ਹੋਇਆ ਵਾ। ਤੇ ਭਾਈ ਜਿਹਦਾ ਨੁਕਸਾਨ ਹੋਣਾ ਉਹਨੇ ਤੇ ਡੰਡਾ ਮਾਰਨੀਆਂ, ਮੈਂ ਤੇ ਫਿਰ ਸਰਕਾਰ ਦੇ ਵਿੱਚ ਜਾ ਕੇ ਬਹਿਣਾ ਹੀ ਸੀ ਐਮ ਸਾਹਿਬ ਦੀ ਕੋਠੀ ਅੱਗੇ ਕਿ ਮੇਰਾ ਕੋਈ ਮੇਰੇ ਨਾਲ ਨਿਆਂ ਕਰੋ, ਮੇਰਾ ਇਨਸਾਫ ਕਰੋ। ਔਰ ਇੱਕ ਸਬ ਕਮੇਟੀ ਬਣਾਈ ਜਾਵੇ ਜਿਹਦੇ ਵਿੱਚ ਇਹ ਪਤਾ ਲੱਗੇ ਕਿ ਜੋਧਪੁਰੀਆਂ ਨੂੰ ਦਿੱਤਾ ਕੀ ਹੈ, ਨਵੰਬਰ ਉੱਨੀ ਸੌ ਚੁਰਾਸੀ ਵਾਲਿਆਂ ਨੂੰ ਦਿੱਤਾ ਕੀ ਹੈ, ਕਿਉਂਕਿ ਬਹੁਤ ਵੱਡੇ ਵੱਡੇ ਫਰਾਡ ਹੋ ਰਹੇ ਨੇ, ਬੜੀਆਂ ਬੜੀਆਂ ਹੇਰਾ ਫੇਰੀਆਂ ਹੁੰਦੀਆਂ, ਸਾਰੇ ਜਾਣਦੇ, ਸਰਕਾਰ ਵੀ ਜਾਣਦੀ ਹੈ, ਮੈਂ ਵੀ ਜਾਣਦਾ, ਤੁਸੀਂ ਵੀ ਜਾਣਦੇ ਜੇ। ਜੋਧਪੁਰੀਆਂ ਨੂੰ ਦੁਕਾਨਾਂ ਚੋਟੀ ਦੀਆਂ ਮਨਜ਼ੂਰ ਹੋਈਆਂ, ਕਿਉਂਕਿ ਸਾਡਾ ਇੱਕ ਜੋਧਪੁਰੀਆ ਨੂੰ ਉੱਚੇ ਪੁੱਲ ਤੇ ਬਦਰੀਨਾਥ ਦੀ ਜਿਹੜੀ ਮੈਡੀਕਲ ਦੀ ਦੁਕਾਨ ਦੇ ਸਾਹਮਣੇ ਦੁਕਾਨ ਫਰੰਟ 'ਤੇ ਉਹਨੂੰ ਅਲਾਟਮੈਂਟ ਹੋਈ ਆ, ਉਹਨੂੰ ਪਰਮਿਟ ਮਿਲਿਆ ਔਰ ਪੈਸੇ ਵੀ ਮਿਲੇ ਆ। ਉਹ ਵੀ ਜੋਧਪੁਰੀ ਹੈ, ਮੈਂ ਵੀ ਜੋਧਪੁਰੀ, ਇੱਕ ਉਹ ਵੀ ਜੋਧਪੁਰੀ, ਜਿਹਨਾਂ ਵਿਚਾਰਿਆਂ ਨੂੰ ਮਿਲਿਆ ਕੱਖ ਨਹੀਂ। ਸੋ ਕਹਿਣ ਦਾ ਭਾਵ ਕਿ ਜਿਹਨੂੰ ਕੋਈ ਦੁਕਾਨ ਮਿਲ ਗਈ ਆ, ਕੋਈ ਪੈਟਰੋਲ ਪੈਟਰੋਲ ਪੰਪ ਦਾ ਲਾਇਸੈਂਸ ਮਿਲ ਗਿਆ, ਜਾਂ ਕੋਈ ਗੈਸ ਏਜੰਸੀ ਮਿਲ ਗਈ ਆ, ਜਾਂ ਬੱਸਾਂ ਦੇ ਪਰਮਿਟ ਮਿਲ ਗਏ ਆ, ਜਾਂ ਪੈਸੇ ਮਿਲ ਗਏ ਆ। ਉੱਨੀ ਸੌ ਨੜਿਨਵੇਂ ਦੇ ਵਿੱਚ ਤੇ ਚੌਦਾਂ ਚੌਦਾਂ ਲੱਖ ਰੁਪਈਆ ਬਾਦਲ ਸਾਹਿਬ ਨੇ ਮਾਫ ਕੀਤਾ ਸੀ, ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਲੱਖ ਰੁਪਈਆ ਸੈਸ਼ਨ ਕੋਰਟ ਨੇ ਦਵਾ ਦਿੱਤਾ ਸੀ। ਅੱਛਾ, ਹੁਣ ਮੇਰਾ ਕੇਸ ਤੇ ਨੜਿਨਵੇਂ ਤੋਂ ਚੱਲਦਾ ਆ ਰਿਹਾ, ਉਹ ਦੋ ਹਜ਼ਾਰ ਤੇਈ ਦੇ ਵਿੱਚ ਇਹ ਕੇਸ ਜਦੋਂ ਡਿਸਮਿਸ ਹੋਇਆ, ਖਾਰਜ ਹੋਇਆ, ਉਹ ਸਭ ਤੋਂ ਵੱਡਾ ਨੁਕਸਾਨ ਮੇਰਾ ਹੋਇਆ। ਉਸ ਨੁਕਸਾਨ ਦੀ ਭਰਪਾਈ ਲਈ ਮੈਂ ਸੀ ਐਮ ਸਾਹਿਬ ਦੀ ਕੋਠੀ ਅੱਗੇ ਬੈਠਾ ਔਰ ਮੈਂ ਵੀ ਮੰਗ ਕਰਾਂਗਾ ਕਿ ਇਹਦੀ ਇੱਕ ਪੜਤਾਲ ਕੀਤੀ ਜਾਏ, ਸਬ ਕਮੇਟੀ ਬਣਾਓ ਜਾਂ ਸਰਕਾਰ ਕਿਸੇ ਆਪਣੇ ਤਰੀਕੇ ਨਾਲ ਜਿੱਦਾਂ ਮਰਜ਼ੀ ਇਹਦੀ ਪੜਤਾਲ ਕਰੇ ਕਿ ਆਖਿਰ ਇਹਨਾਂ ਨੂੰ ਦਿੱਤਾ ਕੀ ਹੈ। ਇਹ ਨਾ ਹੋਵੇ ਕਿ ਕਈਆਂ ਕੋਲ ਪੰਜ ਪੰਜ ਦਸ ਦਸ ਪਰਮਿਟ ਹੋਣ, ਕਈਆਂ ਕੋਲ ਕਈਆਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਲੈ ਲਏ ਹੋਣ ਅਤੇ ਕਈ ਮੇਰੇ ਵਰਗੇ ਵਿਚਾਰੇ ਰਹਿ ਗਏ ਹੋਣਗੇ, ਰਹਿ ਗਏ ਨੇ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੁਨਾਹਗਾਰ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਕੋਲ ਕੁਤਾਹੀ ਹੋਈ ਹੈ, ਹੁਣ ਜਿਹੜਾ ਵਿਸ਼ਨੂੰ ਦੱਤ ਵਕੀਲ ਆ ਮੇਰਾ, ਜਿਹੜਾ ਕੋਰਟ ਦੇ ਵਿੱਚ ਬੋਲਦਾ ਨਾ ਬੋਲਦਾ ਚੰਨਣ ਸਿੰਘ ਦੇ ਕੇਸ ਦੇ ਨਾਲ, ਇਸ ਵਕੀਲ ਨੂੰ ਸ਼੍ਰੋਮਣੀ ਕਮੇਟੀ ਨੇ ਕੀਤਾ, ਪਰ ਮੈਨੂੰ ਪਤਾ ਲੱਗਾ ਇਹਨਾਂ ਨੇ ਕੀਤਾ ਨਹੀਂ। ਉਸ ਵਕੀਲ ਨੇ ਕੀ ਕੀਤਾ ਕਿ ਮੇਰਾ ਕੇਸ ਡਾਇਰੀ ਕਰਾਤਾ, ਉਹਦਾ ਨੰਬਰ ਕਰਾਤਾ, ਮੁੜ ਕੇ ਬਸ ਖਤਮ, ਬਹਿ ਗਿਆ। ਮੈਂ ਇਹਦੀ ਪੜਤਾਲ ਕਰਾਉਣਾ ਚਾਹੁੰਦਾ ਕਿ ਕਿਹੜੇ ਬੰਦੇ ਨੇ ਕਿਹਾ ਸੀ ਕਿ ਤੁਸੀਂ ਚੰਨਣ ਸਿੰਘ ਦੇ ਕੇਸ ਦੇ ਨਾਲ ਕੇਸ ਜੋੜ, ਤੇ ਮੈਂ ਤੇ ਵਿੱਚ ਆਪਣੇ ਹਿਸਾਬ ਨਾਲ ਤੁਰਿਆ ਜਾਂਦਾ ਸੀ। ਫਿਰ ਬਿਨਾਂ ਪੱਖ ਸੁਣੇ ਮੇਰੇ ਕੇਸ ਨੂੰ ਖਾਰਜ ਕੀਤਾ ਗਿਆ ਔਰ ਜੱਜ ਸਾਹਿਬ ਨੇ ਕੋਈ ਪੱਖ ਨਹੀਂ ਸੁਣਿਆ, ਔਰ ਹਲੇ ਤੱਕ ਉਹ ਕੇਸ ਲਮਕਣ ਡਿਆ, ਹਨੇਰੇ 'ਚ ਤੁਰਿਆ ਫਿਰਦਾ, ਕਦੀ ਇੱਧਰ ਕਦੀ ਉੱਧਰ, ਉਹਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ। ਇਸ ਮੁੱਦੇ ਨੂੰ ਲੈ ਕੇ ਮੈਂ ਸੀ ਐਮ ਸਾਹਿਬ ਦੀ ਕੋਠੀ ਅੱਗੇ ਬੈਠਣਾ ਤੇ ਮੈਂ ਸੀ ਐਮ ਸਾਹਿਬ ਕੋਲ ਇਹ ਵੀ ਮੰਗ ਕਰਨੀ ਆ ਕਿ ਇਹਦੀ ਸਬ ਕਮੇਟੀ ਬਣਾਈ ਜਾਵੇ, ਆਖਰਕਾਰ ਪਤਾ ਤੇ ਲੱਗੇ ਕਿ ਜੋਧਪੁਰੀਆਂ ਨੂੰ ਦਿੱਤਾ ਕੀ ਆ, ਇਹ ਕਿਉਂ ਘੜੀ ਮੁੜੀ ਰੌਲਾ ਪਾ ਰਹੇ ਨੇ। ਮੇਰੀ ਮਜਬੂਰੀ, ਮੈਨੂੰ ਤਾਂ ਆਉਣਾ ਪੈਣਾ, ਪਤਾ ਤੇ ਲੱਗੇ ਕਿ ਇਹ ਚਾਹੁੰਦੇ ਕੀ, ਇਹਨਾਂ ਦਿੱਤਾ ਕੀ ਸਰਕਾਰ ਨੇ ਕੀ ਆ। ਔਰ ਮੈਂ ਤੁਹਾਡੇ ਧਿਆਨ ਵਿੱਚ ਲਿਆਉਣ ਵਾ ਇੱਕ ਲਿਆਉਣ ਵਾਸਤੇ ਇੱਕ ਹੋਰ ਮੇਰੇ ਕੋਲ ਗੱਲ ਹੈਗੀ ਹੈ ਕਿ ਮੈਂ ਕੇਸ ਕੀਤਾ ਸੀ ਪੰਜਾਬ ਸਰਕਾਰ ਤੇ ਸ਼੍ਰੋਮਣੀ ਕਮੇਟੀ ਤੇ, ਤੇ ਤੀਜੀ ਧਿਰ ਹਾਈ ਕੋਰਟ ਨੇ ਸੈਂਟਰ ਗੌਰਮੈਂਟ ਖੁਦ ਬਣਾਈ ਸੀ ਕਿ ਜੱਜ ਸਾਹਿਬ ਨੂੰ, ਜੱਜ ਸਾਹਿਬ ਨੇ ਵਕੀਲ ਸਾਹਿਬ ਨੂੰ ਪੁੱਛਿਆ ਮੇਰੇ ਨੂੰ ਕਿ ਚੰਨਣ ਸਿੰਘ ਨੂੰ ਅਰੈਸਟ ਕਿਹਨੇ ਕੀਤਾ? ਕਹਿੰਦੇ ਜੀ ਆਰਮੀ ਨੇ। ਕਹਿੰਦਾ ਜੀ ਆਰਮੀ ਤੇ ਸੈਂਟਰ ਦੀ ਹੈ ਤੇ ਆਰਮੀ ਨੂੰ ਪਾਰਟੀ ਨਹੀਂ ਬਣਾਇਆ, ਪਾਰਟੀ ਬਣਾਓ। ਹੁਣ ਪਾਰਟੀਆਂ ਤਿੰਨ ਨੇ, ਪੰਜਾਬ ਸਰਕਾਰ, ਸ਼੍ਰੋਮਣੀ ਕਮੇਟੀ ਤੇ ਸੈਂਟਰ ਗੌਰਮੈਂਟ। ਔਰ ਜਿਹੜਾ ਸੈਸ਼ਨ ਕੋਰਟ ਦਾ ਫੈਸਲਾ ਸੀ, ਇਹਨਾਂ ਨੇ ਚਾਰ ਲੱਖ ਰੁਪਈਆ ਕੁਝ ਛੇ ਪਰਸੈਂਟ ਕੇ ਚਾਰ ਪਰਸੈਂਟ ਦੇ ਵਿਆਜ ਦੇ ਨਾਲ ਸੈਂਟਰ ਗੌਰਮੈਂਟ ਨੂੰ ਮੁਆਵਜ਼ਾ ਪਾਇਆ ਔਰ ਪੰਜਾਬ ਸਰਕਾਰ ਨੂੰ ਪਾਇਆ, ਦਿੱਤਾ ਦੋਨਾਂ ਸਰਕਾਰਾਂ ਨੇ। ਔਰ ਜਿਹੜੇ ਬੰਦਿਆਂ ਨੂੰ ਤਾਂ ਮਿਲ ਗਿਆ ਉਹ ਤੇ ਆਪਣੇ ਘਰ ਆਰਾਮ ਨਾਲ ਬੈਠੇ ਆ, ਔਰ ਕਈ ਮੇਰੇ ਵਰਗੇ ਦਵਾਈ ਦਾਰੂ ਤੋਂ ਵੀ ਔਖੇ ਨੇ। ਹੁਣ ਤਿੰਨ ਸੌ ਛਿਹੱਤਰ ਬੰਦਿਆਂ ਦੇ ਵਿੱਚੋਂ ਹਾਈ ਕੋਰਟ ਇਕੱਲੇ ਨੇ ਮੈਂ ਹੀ ਕੇਸ ਕੀਤਾ ਸੀ, ਔਰ ਆਪਣੇ ਜਿੰਨੀ ਮੇਰੀ ਕਮਾਈ ਸੀ ਮਾੜੀ ਮੋਟੀ ਸੀ ਉਹ ਮੈਂ ਇੱਧਰ ਲਾਉਂਦਾ ਰਿਹਾ। ਭਾਈ ਮੈਨੂੰ ਤੇ ਸ਼੍ਰੋਮਣੀ ਕਮੇਟੀ ਨੇ ਨਾ ਵਕੀਲ ਦਿੱਤਾ, ਨਾ ਮੇਰੇ ਕੇਸ ਦੀ ਪੈਰਵੀ ਕੀਤੀ, ਸਗੋਂ ਮੇਰੇ ਨਾਲ ਕੇਸ ਬੰਦੇ ਜੋੜ ਕੇ ਮੇਰਾ ਕੇਸ ਵੀ ਇਹਨਾਂ ਨੇ ਖਾਰਜ ਕਰਾਤਾ, ਡਿਸਮਿਸ ਕਰਾਤਾ। ਫਿਰ ਜਿਹੜਾ ਵਕੀਲ ਦਿੱਤਾ ਉਹਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਕਿ ਇਹਨੇ ਕੀਤੇ ਵੀ ਆ ਜਾਂ ਨਹੀਂ ਕੀਤੇ ਆ, ਜਾਂ ਕਿ ਅਗਲਾ ਇਹਨਾਂ ਇਹਨਾਂ ਨੇ ਕੀ ਕਰਨਾ। ਸੋ ਇਸ ਕਰਕੇ ਮੈਂ ਕਹਿੰਦਾ ਕਿ ਕਿਤੇ ਨਾ ਕਿਤੇ ਮੇਰੇ ਨਾਲ ਜਿਹੜੀ ਮੇਰੇ ਨਾਲ ਬੇਇਨਸਾਫੀ ਹੋਈ ਹੈ, ਸਰਕਾਰ ਮੇਰੇ ਨਾਲ ਇਨਸਾਫ ਕਰੇ।
ਮੈਨੂੰ ਵੀ ਇੱਕ ਦੁਕਾਨ ਅਲਾਟਮੈਂਟ, ਜੇ ਦੂਜੇ ਜੋਧਪੁਰੀਆਂ ਨੂੰ ਦੁਕਾਨ ਦਿੱਤੀ, ਮੈਨੂੰ ਵੀ ਦੁਕਾਨ ਦਿਓ। ਜੇ ਦੂਜੇ ਨੂੰ ਕੋਈ ਪੈਟਰੋਲ ਪੰਪ ਦਿੱਤਾ, ਚਲੋ ਮੈਨੂੰ ਵੀ ਕੋਈ ਕਾਰੋਬਾਰ ਦਾ ਕਰੋ, ਮੈਨੂੰ ਵੀ ਕੋਈ ਚਾਰ ਪੈਸੇ ਦਿਓ, ਮੈਂ ਵੀ ਆਪਣੇ ਬੱਚੇ ਜਾ ਕੇ ਪਾਲਾਂ। ਸੋ ਇਹੋ ਜਿਹੇ ਜਿਹੜੇ ਗੰਭੀਰ ਮਸਲੇ ਨੂੰ ਲੈ ਕੇ ਜੇ ਮੈਂ ਚੌਵੀ ਸਾਲ ਤੱਕ ਲੜਦਾ ਆਇਆ, ਤੇ ਹੁਣ ਮੈਂ ਹੁਣ ਮੈਂ ਕਿੱਦਾਂ ਬਹਿ ਸਕਦਾ? ਮੈਂ ਤੇ ਸਰਕਾਰ ਨਾਲ ਗੱਲ ਕਰਨੀ ਸੀ। ਹੁਣ ਵੀ ਮੈਂ ਠੀਕ ਨਹੀਂ ਸੀ, ਮੈਂ ਤੇ ਹਸਪੀਟਲ ਦਾਖਲ ਸੀ। ਔਰ ਅੱਜ ਵੀ ਮੇਰੇ ਕੋਲ ਇਹੋ ਜਿਹੇ ਬੰਦਿਆਂ ਦੇ ਨਾਂ ਹੈ ਕਿ ਕੁਛ ਚੰਦ ਬੰਦਿਆਂ ਨੂੰ ਮਿਲਿਆ, ਬਾਕੀ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਕੋਲ ਬੜੀ ਵੱਡੀ ਕੁਤਾਹੀ ਹੋਈ ਹੈ। ਇਹਨਾਂ ਨੂੰ ਚਾਹੀਦਾ ਸੀ ਕਿ ਸਾਰੇ ਜੋਧਪੁਰੀਆਂ ਦੇ ਪਹਿਲੋਂ ਕੇਸ ਨੂੰ ਕਿਸੇ ਪਾਸੇ ਲਾਉਂਦੇ, ਇਹਨਾਂ ਸਾਰਿਆਂ ਨੂੰ ਗਲਵੱਕੜੀ 'ਚ ਲੈ ਕੇ ਤੁਰਦੇ। ਔਰ ਮੈਂ ਇਹ ਗੱਲ ਕਹਿੰਦਾ ਕਿ ਨਹੀਂ ਇਹਨਾਂ ਨੂੰ ਸਰਵਿਸਾਂ ਮਿਲੀਆਂ ਦੇ ਬੱਚਿਆਂ ਨੂੰ, ਔਰ ਕਈ ਇਹੋ ਜਿਹੇ ਜੋਧਪੁਰੀਏ ਜਿਨ੍ਹਾਂ ਨੂੰ ਉਹਨਾਂ ਨੂੰ ਵੀ ਨਹੀਂ ਨੌਕਰੀ ਮਿਲੀ। ਦਾਅਵੇ ਤਾਂ ਇਹਨਾਂ ਨੇ ਕੀਤੇ ਕਿ ਅਸੀਂ ਨੌਕਰੀਆਂ ਦਿੱਤੀਆਂ, ਪਰ ਨਹੀਂ। ਬਾਕੀ ਮੈਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਬਾਅਦ 'ਚ ਮਿਲੂੰਗਾ ਕਰੀ। ਅੱਜ ਮੈਂ ਸੀ ਐਮ ਸਾਹਿਬ ਨੂੰ ਉਹਨਾਂ ਦੀ ਕੋਠੀ ਅੱਗੇ ਬੈਠਣਾ ਸਵੇਰੇ ਸਵੇਰੇ ਇੱਕ ਅਗਸਤ ਵਾ, ਔਰ ਆਪਣੀ ਜਿਹੜੀ ਮੰਗ ਪੰਜਾਬ ਸਰਕਾਰ ਤੱਕ ਕਰੂੰਗਾ। ਮੇਰੇ ਨਾਲ ਕਾਫੀ ਬੰਦੇ ਨੇ ਨਵੰਬਰ ਉੱਨੀ ਸੌ ਚੁਰਾਸੀ ਵਾਲੇ ਮੇਰੇ ਸੰਪਰਕ ਦੇ ਵਿੱਚ ਆ, ਜੋਧਪੁਰੀਏ ਜਿਹੜੇ ਸਿੰਘ ਜਿਨ੍ਹਾਂ ਨੂੰ ਕੁਛ ਨਹੀਂ ਮਿਲਿਆ ਉਹ ਮੇਰੇ ਸੰਪਰਕ ਦੇ ਵਿੱਚ ਆ। ਕੁਛ ਇਹੋ ਜਿਹੇ ਧਰਮੀ ਫੌਜੀ ਵਿਚਾਰੇ ਜਿਹੜੇ ਧੱਕੇ ਖਾਂਦੇ ਵੀ ਮੇਰੇ ਸੰਪਰਕ 'ਚ ਹੈ, ਕਿਉਂਕਿ ਮੈਂ ਅਕਾਲੀ ਦਲ ਦਾ ਮੀਤ ਪ੍ਰਧਾਨ ਹਾਂ। ਅਤੇ ਲੋਕ ਜੁੜੇ ਨੇ ਔਰ ਮੈਨੂੰ ਮੇਰਾ ਫਰਜ਼ ਬਣਦਾ ਕਿ ਮੈਂ ਲੋਕਾਂ ਦੀਆਂ ਸਮੱਸਿਆਵਾਂ ਲੈ ਲੈ ਦਾ ਹੱਲ ਵਾਸਤੇ ਕੋਈ ਨਾ ਕੋਈ ਯਤਨ ਕਰਾਂ। ਮੈਂ ਮੈਂ ਤੇ ਮੈਨੂੰ ਤੇ ਆਪ ਮੇਰੀ ਤੇ ਆਪਣੀ ਸਮੱਸਿਆ, ਇਸ ਕਰਕੇ ਮੈਂ ਸੀ ਐਮ ਸਾਹਿਬ ਦੇ ਬਹਿ ਕੇ ਤੇ ਪੰਜਾਬ ਸਰਕਾਰ ਕੋਲ ਮੰਗ ਕਰਨੀ ਹੈ। ਔਰ ਇਸ ਵੀਰ ਵੀਰੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਇਹ ਜਿਹੜਾ ਚੈਨਲ ਹੈ ਇਹਨੂੰ ਸਬਸਕ੍ਰਾਈਬਰ ਕਰ ਲਿਓ, ਟੱਲੀ ਵਾਲਾ ਨੋਟੀਫਿਕੇਸ਼ਨ ਵੀ ਨੱਪਿਓ ਕਿ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਆ ਸਕੇ। ਮੈਂ ਤੁਹਾਡਾ ਆਪਣਾ ਭਰਾ ਚੰਨਣ ਸਿੰਘ ਜੋਧਪੁਰੀ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਐਸਸੀ ਵਿੰਗ। ਅਤੇ ਮੈਂ ਤੇ ਇਹ ਚਾਹੁੰਦਾ ਕਿ ਹਰ ਇੱਕ ਨਾਲ ਇਨਸਾਫ ਹੋਵੇ, ਹਰ ਇੱਕ ਨੂੰ ਉਹਨਾਂ ਦਾ ਜਿਹੜਾ ਬਣਦਾ ਹੱਕ ਮਿਲੇ ਔਰ ਮਿਲਣਾ ਵੀ ਚਾਹੀਦਾ। ਅੱਜ ਪਹਿਲਾ ਸਟੈਪ ਮੈਂ ਚੁੱਕ ਰਿਹਾ ਯਤਨ ਕਰੂੰਗਾ ਕਿ ਸੀ ਐਮ ਸਾਹਿਬ ਦੇ ਨਾਲ ਮਿਲ ਕੇ ਬੈਠ ਕੇ ਕੋਈ ਇਹਦਾ ਹੱਲ ਨਿਕਲ ਜਾਏ ਤੇ ਬਹੁਤ ਵਧੀਆ ਗੱਲ ਆ। ਜੇ ਨਹੀਂ ਕੋਈ ਮਸਲਾ ਹੱਲ ਹੁੰਦਾ ਵੇਖਿਆ ਤੇ ਫਿਰ ਮੈਂ ਉੱਥੇ ਭੁੱਖ ਹੜਤਾਲ ਤੇ ਬੈਠਾਂਗਾ। ਫਿਰ ਕਿਤੇ ਨਾ ਕਿਤੇ ਜਿਹੜੀ ਸ਼੍ਰੋਮਣੀ ਕਮੇਟੀ ਕੋਲੋਂ ਕੁਤਾਹੀ ਹੋਈ ਆ, ਉਹ ਪ੍ਰਧਾਨ ਸਾਹਿਬ ਨੂੰ ਮੈਂ ਮਿਲੂੰਗਾ, ਧਾਮੀ ਸਾਹਿਬ ਨੂੰ, ਕਿ ਇਹਦਾ ਮਸਲਾ ਹੱਲ ਕੀਤਾ ਜਾਏ। ਇਸ ਤੋਂ ਬਾਅਦ ਇੱਕ ਵਫਦ ਮਿਲਿਆ ਸੀ ਰਾਜਨਾਥ ਨੂੰ, ਕੇਂਦਰੀ ਮੰਤਰੀ ਨੂੰ, ਦਿੱਲੀ ਤੱਕ। ਇਹ ਜਿਹੜੀ ਸਾਡੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਗੱਲਬਾਤ ਕੀਤੀ ਸੀ, ਬੀਬਾ ਹਰਸਿਮਰਤ ਕੌਰ ਬਾਦਲ ਵੀ ਗਏ ਸੀ, ਮਿਲੇ ਸੀ। ਉਹ ਸੈਂਟਰ ਗੌਰਮੈਂਟ ਨੇ ਵੀ ਕਿਹਾ ਸੀ ਕਿ ਅਸੀਂ ਜੋਧਪੁਰੀਆਂ ਨੂੰ ਬਣਦਾ ਹੱਕ ਦੇਵਾਂਗੇ। ਮੈਂ ਸਰਕਾਰ ਦੇ ਧਿਆਨ ਵਿੱਚ ਇੱਕ ਗੱਲ ਲਿਆਉਣਾ ਚਾਹੁੰਦਾ ਕਿ ਜੋਧਪੁਰੀਆਂ ਦੇ ਇਹੋ ਜਿਹੀ ਪੋਜੀਸ਼ਨ ਹੋ ਗਈ ਹੈ ਕਿ ਉਹਨਾਂ ਕੋਲ ਕੁਛ ਤੇ ਬੰਦੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲੇ ਗਏ ਤੇ ਕੁਛ ਬੰਦਿਆਂ ਦੇ ਘਰ ਦੇ ਹਾਲਾਤ ਐਸੇ ਆ ਕਿ ਉਹ ਇੱਥੋਂ ਲੈ ਕੇ ਉੱਥੇ ਤੱਕ ਜਾ ਨਹੀਂ ਸਕਦੇ। ਇੱਕ ਐਪਲੀਕੇਸ਼ਨ ਟਾਈਪ ਕਰਾਉਣ ਵਾਸਤੇ ਵੀ ਦਸ ਰੁਪਏ ਉਹਨਾਂ ਕੋਲ ਹੈ ਨਹੀਂ ਕਿ ਮੈਂ- ਉਹ ਮੇਰੇ ਨੌਲੇਜ ਵਿੱਚ ਹੈਗੇ ਆ, ਮੇਰੇ ਸੰਪਰਕ 'ਚ ਹੈਗੇ ਆ। ਸੋ ਉਹਨਾਂ ਸਾਰੇ ਬੰਦਿਆਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦਾ ਮੈਂ ਉਪਰਾਲਾ ਕਰ ਰਿਹਾ। ਔਰ ਇਹ ਚਾਹੀਦਾ ਸੀ ਕਿ ਪੰਥਕ ਜਥੇਬੰਦੀਆਂ ਨੂੰ ਔਰ ਸ਼੍ਰੋਮਣੀ ਕਮੇਟੀ ਨੂੰ ਔਰ ਸਰਕਾਰ ਨੂੰ, ਤਿੰਨਾਂ ਜਣਿਆਂ ਨੂੰ ਚਾਹੀਦਾ ਸੀ ਕਿ ਜੇ ਜੋਧਪੁਰ ਦੇ ਵਿੱਚ ਜਾਂ ਇਹ ਜੋ ਦੌਰ ਚੱਲਿਆ ਸੀ ਉੱਨੀ ਸੌ ਚੁਰਾਸੀ ਦੇ ਵਿੱਚ, ਜਿਨ੍ਹਾਂ ਦੇ ਘਰ ਉਜੜੇ ਆ, ਉਹਨਾਂ ਦਾ ਕੋਈ ਨਾ ਕੋਈ ਮੁੜ ਵਸੇਬਾ ਕੀਤਾ ਜਾਂਦਾ। ਔਰ ਸਰਕਾਰ ਦੇ ਖਾਤੇ ਦੇ ਵਿੱਚ ਤੇ ਬਹੁਤ ਕੁਝ ਦਿੱਤਾ, ਉਹਨੂੰ ਜਨਤਕ ਕਰੇ ਸਰਕਾਰ ਤਾਂ ਕਿ ਪਤਾ ਲੱਗ ਸਕੇ ਕਿ ਕਿਸੇ ਨੂੰ ਕੀ ਮਿਲਿਆ, ਕਿਸ ਤਰ੍ਹਾਂ ਇਹਨਾਂ ਦੇ ਮਸਲੇ ਹੱਲ ਹੋਣੇ ਆ। ਬਾਕੀ ਤੁਹਾਡੇ ਸਹਿਯੋਗ ਦੀ ਲੋੜ ਵਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਫਿਰ ਤੁਹਾਡੇ ਮੈਂ ਰੂਬਰੂ ਹੋਊਂਗਾ। ਕੱਲ੍ਹ ਜਾ ਰਿਹਾ ਸੀ ਐਮ ਸਾਹਿਬ ਨੂੰ ਦੀ ਕੋਠੀ ਤੇ ਬੈਠੂੰਗਾ, ਦੇਖੋ ਕੀ ਅੱਗੇ ਇਹਦਾ ਰਿਜ਼ਲਟ ਨਿਕਲਦਾ। ਉਸ ਤੋਂ ਬਾਅਦ ਮੈਂ ਸੈਂਟਰ ਗੌਰਮੈਂਟ ਤੇ ਵੀ ਰਾਜਨਾਥ ਨੂੰ ਵੀ ਖੁਦ ਖੁਦ ਮਿਲੂੰਗਾ, ਕਿਉਂਕਿ ਜਿਸ ਤਨ ਲਾਗੇ ਸੋਈ ਜਾਣੇ, ਅਵਰ ਕੋ ਜਾਣੇ ਪੀਰ ਪਰਈਆ। ਜਿਹਦਾ ਘਰ ਉਜੜਿਆ, ਜਿਹਦੇ ਘਰ ਅੱਗ ਲੱਗੀ ਆ, ਉਹਨੇ ਭੁਲਕਣਾ, ਦੂਜਿਆਂ ਨੇ ਤਾਂ ਕਹਿਣਾ ਚੱਲ ਰਹੀ ਹੈ ਜੀ, ਬਸ ਅੱਛਾ ਹੋ ਰਿਹਾ ਕੰਮ। ਸੋ ਇੱਦਾਂ ਨਹੀਂ ਕੰਮ ਬਣਦੇ, ਕੁਛ ਆਪ ਨੂੰ ਵੀ ਹੀਲਾ ਵਸੀਲਾ ਕਰਨਾ ਪੈ- ਚਾਹੀਦਾ ਜੋ ਮੈਂ ਕਰ ਰਿਹਾ। ਤੁਸੀਂ ਮੇਰਾ ਸਹਿਯੋਗ ਦੇਣਾ, ਇੰਨੀ ਬੇਨਤੀ ਹੈ ਪ੍ਰਵਾਨ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।